ਲੁਧਿਆਣਾ ਦੇ ਭੱਟੀਆਂ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਗਲੀ ਦੇ ਵਿੱਚ ਜਨਾਨੀਆਂ ਜੁੰਡਮ ਜੁੰਡੀ ਹੋ ਗਈਆਂ ਅਤੇ ਇੱਥੇ ਇੰਨਾ ਕੁ ਜ਼ਿਆਦਾ ਹੰਗਾਮਾ ਹੋਇਆ ਕਿ ਸਿਰ ਤੱਕ ਪਾੜ ਦਿੱਤੇ ਤੇ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਪੱਟੀਆਂ ਇਲਾਕੇ ਦੇ ਵਿੱਚ ਟਰਾਲੀ ਲੰਘਾਉਣ ਨੂੰ ਲੈ ਕੇ ਇਹ ਵਿਵਾਦ ਹੋਇਆ। ਬਹਿਸਬਾਜ਼ੀ ਤੋਂ ਬਾਅਦ ਟਰਾਲੀ ਚਾਲਕ ਨੇ ਆਪਣੇ ਸਾਥੀ ਸੱਦੇ ਅਤੇ ਉੱਥੇ ਹੀ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ। ਇਹ ਇਲਜ਼ਾਮ ਜ਼ਖਮੀ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ, ਜੋ ਕਿ ਇਸ ਵਕਤ ਜੇਰੇ ਇਲਾਜ ਹਸਪਤਾਲ ਦੇ ਵਿੱਚ ਨੇ। ਉਹਨਾਂ ਕਿਹਾ ਕਿ ਇਸ ਟਰਾਲੀ ਨੂੰ ਲੰਘਾਉਣ ਨੂੰ ਲੈ ਕੇ ਵਿਵਾਦ ਹੋਇਆ ਤਾਂ ਉਹਨਾਂ ਨੇ ਆਪਣੇ ਸਾਥੀ ਨੂੰ ਸੱਦ ਕੇ ਸਾਡੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ।
ਕੱਲ੍ਹ ਰਾਤੀ ਬੰਦੇ ਆਏ, ਠੀਕ ਹੈ, ਉਹਨਾਂ ਨੇ ਮੇਰੇ ਹਸਬੈਂਡ ਨੂੰ ਕੁੱਟਣ ਲੱਗ ਗਏ ਉਹ ਆ ਕੇ। ਮੈਂ ਬੀਚ ਬਚਾਅ ਕਰਨ ਗਈ ਤੇ ਪਹਿਲੇ ਤਾਂ ਮੇਰੇ ਅਹ, ਘਰ ਵਾਲੇ ਦਾ ਸਿਰ ਪਾੜਿਆ ਉਹਨਾਂ ਨੇ, ਰੋਡ ਮਾਰੀ, ਇੱਟ ਮਾਰੀ। ਉਸ ਤੋਂ ਬਾਅਦ ਜਦੋਂ ਮੈਂ ਬੀਚ ਬਚਾਓ ਕਰਨ ਗਈ ਹਾਂ ਤੇ ਉਹਨਾਂ ਨੇ ਮੇਰੇ ਨਾਲ ਪਹਿਲੇ ਬਦਸਲੂਕੀ ਕੀਤੀ, ਮੇਰੇ ਕੱਪੜੇ ਫਾੜੇ, ਮੇਰੇ ਦੋ ਤੋਲੇ ਦੀ ਚੇਨ ਸੀਗੀ, ਠੀਕ ਹੈ, ਉਹ ਉਹਨਾਂ ਨੇ ਕੱਟਿਆ ਮੇਰੇ ਗਲੇ ਤੋਂ ਖਿੱਚ ਕੇ। ਉਸ ਤੋਂ ਬਾਅਦ ਮੇਰੇ ਬਾਲ ਮੇਰੇ ਪਾੜੇ, ਉਹ ਕਾਨ ਦੀ ਮੇਰੀ ਅੱਧੇ ਅੱਧੇ ਤੋਲੇ ਦੀ ਬਾਲੀਆਂ ਸੀਗੀਆਂ, ਉਹ ਉਹਨਾਂ ਨੇ ਖੋਲੀ। ਫਿਰ ਉਸ ਤੋਂ ਬਾਅਦ ਮੇਰੇ ਮੁੰਡੇ ਦੇ ਗਲੇ ਦੇ ਚੇਨ ਪਾਈ ਸੀਗੀ ਉਹਨੇ ਉਹਨੇ ਉਹ ਵੀ ਉਹਨੇ ਕੱਢ ਲਿਆ। ਹੁਣ ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਨਾਲ ਜੋ ਜੋ ਵੀ ਹੋਇਆ, ਮੇਰੀ ਉਹ ਭਰਪਾਈ ਕਰੇ। ਉਸ ਤੋਂ ਬਾਅਦ ਮੇਰਾ ਜੋ ਮੇਰੀ ਜੋ ਹਾਲਤ ਇਹਨਾਂ ਨੇ ਕੀਤੀ, ਉਹਦੀ ਵੀ ਭਰਪਾਈ ਕਰੇ, ਤਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ, ਬਸ। ਔਰ ਹੁਣ ਮੈਂ ਇਹ ਚਾਹੁੰਦੀ ਹਾਂ ਕਿ ਵੀ ਪੁਲਿਸ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕਰੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਰ, ਗੋਲੇ ਨਾਮ ਦਾ ਅ, ਵਿਅਕਤੀ ਹੈਗਾ ਜਿਹੜਾ ਰੇਤੇ ਦਾ vaid ਵਪਾਰ ਕਰਦਾ ਹੈ, ਠੀਕ ਹੈ ਜੀ। ਉਹ ਸਾਡੇ ਮੁਹੱਲੇ ਦੇ ਵਿੱਚ ਆਪਣੀਆਂ ਟਰਾਲੀਆਂ ਖੜ੍ਹੀਆਂ ਕਰਦਾ। ਅੱਗੇ ਵੀ ਦੋ ਤਿੰਨ ਵਾਰ ਉਹ ਸਾਡੀ ਨੁੱਕਰ 'ਤੇ ਟਰਾਲੀ ਮਾਰ ਗਿਆ। ਕੱਲ੍ਹ ਸਵੇਰੇ ਮੈਂ ਮੋਰਨਿੰਗ ਖੜ੍ਹਾ ਸੀਗਾ, ਪਹਿਲਾਂ ਉਹ ਆਇਆ, ਉਹਦਾ ਡਰਾਈਵਰ, ਗੱਡੀ ਮੇਰੀ ਗੱਡੀ ਦੇ ਨਾਲ ਬਿਲਕੁਲ ਘੜੀਸ ਕੇ ਲੈ ਗਿਆ। ਉਸ ਤੋਂ ਬਾਅਦ ਮੈਂ ਉਹਨੂੰ ਰੋਕਿਆ ਅਤੇ ਉਹ ਫਟਾਫਟ ਗੱਡੀ ਕੱਢ ਕੇ ਸਾਡੇ ਨੁੱਕੜ 'ਤੇ ਮਾਰ ਕੇ ਚਲਾ ਗਿਆ। ਉਸ ਤੋਂ ਬਾਅਦ ਮੈਂ ਉਹਨੂੰ ਫੋਨ ਲਗਾਇਆ ਕਿ ਭਾਈ, ਤੇਰਾ ਡਰਾਈਵਰ ਇੱਦਾਂ ਇੱਦਾਂ ਹਰਕਤ ਕਰਕੇ ਗਿਆ ਹੈ। ਤੇ ਪਹਿਲਾਂ ਤਾਂ ਉਹਨੇ ਮੈਨੂੰ ਉੱਥੇ ਗਾਲਾਂ ਕੱਢੀਆਂ ਤੇ ਕਹਿੰਦਾ ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਖੜ੍ਹ ਕੇ ਕੋਲ ਕਰਾਉਣਾ ਸੀਗਾ। ਤੇ ਦਸ ਪੰਦਰਾਂ ਮਿੰਟ ਬਾਅਦ ਉਹ ਚਾਰ ਪੰਜ ਮੁੰਡਿਆਂ ਨੂੰ ਲੈ ਕੇ ਆ ਗਿਆ ਤੇ ਫਿਰ ਬਹਿਸ ਬਸਈਆ ਹੋਇਆ। ਉਹ ਮੈਨੂੰ ਕਹਿੰਦਾ ਵੀ ਇਹ ਮੇਰਾ ਪਲਾਟ ਹੈ ਤੇ ਮੈਂ ਇੱਥੇ ਆਪਣੀ ਗੱਡੀ ਖੜ੍ਹੀ ਕਰ ਸਕਦਾ, ਚਾਹੇ ਜੋ ਮਰ ਜਿਹਨੂੰ ਰੋਕਣਾ ਹੋਵੇ ਰੋਕ ਲਵੇ, ਪੁਲਿਸ ਨੂੰ ਬੁਲਾਉਣਾ ਪੁਲਿਸ ਨੂੰ ਬੁਲਾ ਲਓ, ਜੋ ਕਰਨਾ ਤੁਸੀਂ ਕਰ ਦਿਓ। ਉਸ ਤੋਂ ਬਾਅਦ ਅਸੀਂ ਇੱਕ ਪੀ ਸੀ ਆਰ ਦਸਤੇ ਨੂੰ ਫੋਨ ਕੀਤਾ। ਉਹਨਾਂ ਨੇ ਸਾਨੂੰ ਆ ਕੇ ਐਡਵਾਈਸ ਦਿੱਤੀ ਕਿ ਅਸੀਂ ਅ, ਜਾ ਕੇ ਆਪਣੀ ਦਰਖਾਸਤ ਦੇ ਦਈਏ ਪੁਲਿਸ ਥਾਣੇ। ਅਸੀਂ ਸਾਰਿਆਂ ਦੇ ਮੁਹੱਲੇ ਵਾਲਿਆਂ ਦੇ ਸਾਈਨ ਕਰਾਏ, ਇੱਕ ਦਰਖਾਸਤ ਲਿਖ ਕੇ ਮੁਹੱਲੇ ਵਾਲੇ ਪਾਸੋਂ ਅਸੀਂ ਪੁਲਿਸ ਥਾਣੇ ਜਮ੍ਹਾਂ ਕਰਾਤੀ। ਫਿਰ ਉਸਨੇ ਮੈਨੂੰ ਧਮਕੀ ਆ ਕੇ ਦਿੱਤੀ ਕਿ ਤੂੰ ਮੁਹੱਲੇ ਚੋਂ ਲੰਘੇਗਾ, ਅਸੀਂ ਦੇਖ ਲਾਂਗੇ। ਸ਼ਾਮ ਨੂੰ ਮੈਂ ਆਪਣੀ ਗਲੀ 'ਚ ਖੜ੍ਹਾ ਸੀਗਾ, ਪੰਦਰਾਂ ਵੀਹ ਮੋਟਰਸਾਈਕਲ 'ਤੇ ਉਹ ਆਏ ਟਰਾਲੀ ਭਰ ਕੇ। ਉਹਨਾਂ ਨੇ ਆਉਂਦੇ ਹੀ ਪਹਿਲਾਂ ਮੇਰੇ ਰੋਡ ਮਾਰੀ। ਜਿਹੜਾ ਗੋਲਾ ਸੀ ਉਹਦਾ ਭਰਾ ਸ਼ੀਰਾ ਕ੍ਰਿਮੀਨਲ ਆ, ਉਹਦੇ ਉੱਤੇ ਕੇਸ ਨੇ। ਉਹਨੇ ਪਹਿਲਾਂ ਮੇਰੇ ਰੋਡਾਂ ਮਾਰੀਆਂ। ਉਸ ਤੋਂ ਬਾਅਦ ਆਪਣਾ ਗੋਲੇ ਨੇ ਮੇਰੇ ਸਿਰ ਦੇ ਉੱਤੇ ਇੱਟ ਮਾਰੀ ਤੇ ਉਹਦੇ ਨਾਲ ਤਿੰਨ ਚਾਰ ਜਣੇ, ਸਾਰਿਆਂ ਦੇ ਨਾਮ ਨਹੀਂ ਪਤਾ, ਇੱਕ ਬਾਬੂ ਲਾਲ ਦਾ ਮੁੰਡਾ ਹੈਗਾ ਰਵੀ ਕਰਕੇ ਨਾਮ ਆ, ਉਹਨੇ ਮੇਰੇ ਰੋਡਾਂ ਮਾਰੀਆਂ, ਮੇਰੀ ਜਨਾਨੀ ਦੇ ਨਾਲ ਬਦਸਲੂਕੀ ਕੀਤੀ, ਉਹਦੇ ਕੱਪੜੇ ਪਾੜਤੇ ਤੇ ਲੁੱਟ ਖੋਹ ਵੀ ਕੀਤੀ ਇਹਨਾਂ ਨੇ ਤੇ ਉਹਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਨੇ ਤੇ ਬੈਡ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਵਾਈਫ ਵੀ ਐਡਮਿਟ ਹੈ ਇੱਥੇ ਤੇ ਮੇਰੇ ਸਿਰ ਦੇ ਵਿੱਚ ਰੋਡ ਮਾਰੀ ਹੈ, ਛੇ ਟਾਂਕੇ ਆਏ ਨੇ। ਇਸ ਟਾਈਮ ਅਸੀਂ ਕੱਲ੍ਹ ਮੈਡੀਕਲ ਕਰਾ ਕੇ ਘਰੇ ਵਾਪਸ ਆ ਗਏ ਸੀਗੇ। ਸਵੇਰੇ ਮੇਰੀ ਵਾਈਫ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਇਸ ਕਰਕੇ ਉਹਨੂੰ ਹਸਪਤਾਲ ਲਿਆਏ। ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਰਾਤ ਤੋਂ ਹੀ ਬਲੀਡਿੰਗ ਹੋ ਰਹੀ ਸੀਗੀ ਤੇ ਇਸ ਕਰਕੇ ਡਾਕਟਰ ਸਾਹਿਬ ਨੇ ਮੈਨੂੰ ਵੀ ਐਡਮਿਟ ਕਰਨ ਲਈ ਕਿਹਾ।
ਦੱਸ ਦਈਏ ਕਿ ਜ਼ਖਮੀਆਂ ਦੇ ਵੱਲੋਂ ਪੁਲਿਸ ਨੂੰ ਇਸ ਘਟਨਾ ਦੀ ਸ਼ਿਕਾਇਤ ਦਿੱਤੀ। ਮੌਕੇ ਦੇ ਉੱਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਕਰਨ ਦੀ ਗੱਲ ਕਹੀ ਗਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।